ਫਿਰ ਮੈਨੂੰ ਤੁਸੀਂ ਪੈਸੇ ਨਹੀਂ ਦਿੱਤੇ ਜਦੋਂ ਆ- ਆਪਾਂ ਮੋੜ ਵੱਡੀ ਗਏ, ਉਦੋਂ ਮੈਨੂੰ ਨਹੀਂ ਥੋੜਾ।
ਪੈਸੇ ਦਾ ਕਰਨਾ ਕੀ ਆ?
ਆਗੇ ਲੋਈ ਆਂਦੀ।
ਕੌਣ ਰੋਈ ਜਾਂਦੀ ਆ?
ਜਦੋਂ ਤੁਸੀਂ ਇਹਨੂੰ ਨਹੀਂ ਪੈਸੇ ਜਦੋਂ
ਰੋ- ਰੋਂਦੀ ਨਹੀਂ ਪਤਾ, ਜਾਣ ਕੇ ਕਰਦੀ ਆ।
ਨਹੀਂ ਜਾ ਕੇ ਕਦੀ ਨੋਦੀ ਪਈ।
ਜਾਣ ਕੇ ਕਰਦੀ ਆ।
ਨਹੀਂ ਜਾ ਕੇ ਨੋਦੀ ਪਈ ਤੁਸੀਂ।
ਉਹ ਰਹਿਣ ਦੇ, ਸੂਟ ਸਾਟ ਨਹੀਂ ਲੈ ਕੇ ਦਿੰਦੇ ਆਪਾਂ, ਰੋਈ ਜਾਂਦੇ।
ਨਹੀਂ ਨਹੀਂ, ਚੋਨੇ ਨਾ ਚੁਦਾ ਕੇ ਦਿਓ ਤੁਸੀਂ ਫਿਰ ਮੈਂ
ਕੋਈ ਲੈ ਕੇ ਦੇ ਕੇ ਸੋਨੇ ਦਾ ਸੂਟ, ਸੋਨੇ ਦਾ ਸੂਟ, ਸੋਨੇ ਦਾ ਨੀ ਸੂਟ ਲੱਗਦਾ ਮੈਂ ਇਹਨੂੰ ਕੋਟਨ ਦਾ ਸੂਟ ਨਹੀਂ ਲੈ ਕੇ ਦਿੰਦਾ। ਭਾਲ ਦਾ ਭਾਲ ਦੀ ਸੋਨੇ ਦਾ ਸੂਟ।
ਪਾਪਾ, ਮੈਂ ਉਹ ਪਾਪੇ ਦਾ ਬੋਲਾ।
ਪਟਾਕੇ ਪਾਉ ਦਸ ਪਾ ਦੇ, ਮੈਂ ਤੈਨੂੰ ਮੈਂ ਸੂਟ ਸਾਟ ਨਹੀਂ ਲੈ ਕੇ ਦਿੰਦਾ ਗਾ।
ਪਾਪਾ, ਮੈਂ ਟਿੱਡੀ ਤੇ ਤੱਕ ਵਾਲੂ ਸਾਰਾ ਤੇ
ਤੂੰ ਢਿੱਡੀ ਦੇ ਪਾ ਦੇ, ਸਿਰ ਤੇ ਪਾ ਦੇ, ਮੈਂ ਸੂਟ ਨਹੀਂ ਲੈ ਕੇ ਦਿੰਦਾ ਤਾਂ ਨਹੀਂ ਲੈ ਕੇ ਦਿੰਦਾ।
ਫਿਰ ਮੈਂ ਦਾਦੀ ਦਾ ਕੱਪੜ ਮੁਝੀ ਕੇ ਚਾਰਾ ਕੋ ਚਾਕਿਆ ਦੋਗੀਆਂ ਕੋ ਚਾਹ ਹੋ ਸਕੂ ਮੈਂ ਇੱਕ ਕਾਰ ਕੋ ਚਾਹਿਆ ਕਾਰ।
ਤੇ ਮੈਂ ਤੇਰੇ ਇੱਕ ਕੰਨ ਤੇ ਰੱਖੂੰਗਾ।
ਕਾਰ ਕੰਨ ਕੀ ਕੰਨ ਤੇ ਕਿਰੇ ਨੱਕਣਾ।
ਆਹਾ ਆ ਚਪੇੜ ਚਪੇੜ ਕੰਨ ਤੇ ਮਾਰੂ ਮੈਂ ਐਂ ਕਰਕੇ।
ਕਿਰੇ ਨੱਕਣਾ ਮੈਂ ਉੱਤੇ ਜਾਂਦਾ ਨੂੰ ਫਾਈ ਕਰਕੇ।
ਮੈਂ ਬਲਾਈ ਕਰਕੇ ਉੱਤੇ ਚੜ ਦੂੰਗਾ।
ਹਾਂ।
ਮੈਂ ਰਹਿਣ ਦੇ ਵੱਡਾ ਸੁਰ, ਮੈਂ ਚੁੱਪ ਕਰਕੇ ਪੈ ਜਾ ਨਾਲ ਦੋ ਤੇਰੀ ਮੰਮੀ।